ਜਿਹੜਾ ਪਹਿਲਾਂ ਉਹਨੇ ਸੰਤ ਭਿੰਡਰਾਂ ਵਾਲੇ ਦੀ ਗ੍ਰਿਫਤਾਰ ਕੀਤਾ ਸੀ, ਫਿਰ ਮੁੰਡੇ ਕਿਤੇ ਰੁਕੇ? ਨਹੀਂ ਰੁਕੇ। ਫਿਰ ਇਸ ਕਰਕੇ ਅੱਜ ਦਾ ਜਿਹੜਾ ਪ੍ਰੋਗਰਾਮ ਆ, ਮੈਂ ਤੁਹਾਨੂੰ ਇਹ ਕਹਿਣਾ ਚਾਹਣਾ ਸਾਰਿਆਂ ਨੂੰ ਕਿ ਸਾਰੇ ਇਕੱਠੇ ਹੋ ਜਾਓ। ਉਹ ਜਿੱਦੇ ਆਖੋਗੇ, ਜਿੱਦੇ ਤੁਸੀਂ ਕਹੋਗੇ, ਉਦੋਂ ਗੁਰਦੀਪ ਸਿੰਘ ਅਸਤੀਫਾ ਦੇ ਦੂ। ਜਿੱਦੇ ਤੁਸੀਂ ਆਖੋਗੇ ਉਦੋਂ ਹੀ। ਹੁਣ ਕਹਿ ਦਿਓ ਹੁਣੇ ਦੇ ਦਿੰਦਾ। ਜਿੱਦੇ ਆਖੋਗੇ ਉਦੋਂ ਹੀ ਅਸਤੀਫਾ ਦੇ ਦਿਆਂਗੇ। ਪੰਥ ਕਰੋ ਇਕੱਠਾ, ਸਰਕਾਰ ਬਣਾਓ। ਇਹਨੇ ਇੱਕ ਬਹੁਤ ਵੱਡਾ ਕੰਮ ਕੀਤਾ ਗੁਰਦੀਪ ਸਿੰਘ ਨੇ, ਮੈਂ ਮੂੰਹ ਤੇ ਸਿਫਤ ਨਹੀਂ ਕਰਦਾ ਤੇ ਪਰ ਇਹਨੇ ਕਿਸਾਨ ਜਥੇਬੰਦੀਆਂ ਜਿਹੜਾ ਕੌਮੀ ਇਨਸਾਫ ਮੋਰਚੇ 'ਚ ਲੈ ਕੇ ਗਿਆ, ਉਹ ਗੁਰਦੀਪ ਸਿੰਘ ਗਿਆ। ਅੱਜ ਸ਼ਕਤੀ ਕਿੱਥੇ ਆ? ਸ਼ਕਤੀ ਕਿਸਾਨਾਂ ਕੋਲੇ, ਤੁਹਾਡੇ ਪੰਥ ਕੋਲੇ, ਸ਼੍ਰੋਮਣੀ ਅਕਾਲੀ ਦਲ ਦੇ ਵਰਕਰਾਂ ਕੋਲੇ, ਜੇ ਤੁਸੀਂ ਸ਼ਹੀਦਾਂ ਦੇ ਪਰਿਵਾਰਾਂ ਕੋਲੇ, ਉਹਨਾਂ ਸਾਰਿਆਂ ਨੂੰ ਜੇ ਇਕੱਤਰ ਕਰ ਲਓ ਤੇ ਕੋਈ ਨਹੀਂ ਰੋਕ ਸਕਦਾ। ਦੀ ਖਾਤਰ ਅਸੀਂ ਇੱਕ ਛੋਟਾ ਜਿਹਾ ਉਪਰਾਲਾ ਅੱਜ ਤੋਂ ਵਿੱਢਿਆ ਕਿ ਗੁਰਦੀਪ ਸਿੰਘ ਜਿਹੜੇ ਬੰਦਿਆਂ ਤੋਂ ਵੱਧ ਜਾਂਦਾ ਸਾਰੇ ਪੰਜਾਬ 'ਚ, ਗੁਰਦੀਪ ਸਿੰਘ ਗੇੜਾ ਕੱਢਦਾ ਸਾਰੇ ਪੰਜਾਬ 'ਚ। ਮੈਂ ਇਹਦੇ ਨਾਲ ਇਕੱਲਾ ਬੰਦਾ ਗੁੱਸੇ ਹੁੰਨਾ ਕਿ ਬਹੁਤ ਭਕਾਈ ਕਰ ਲਈ, ਥੋੜੀ ਜਿਹੀ ਘੱਟ ਕਰ ਦੇ। ਕਹਿੰਦਾ ਨਹੀਂ ਕਰਨੀ, ਮੈਂ ਸਾਰਿਆਂ ਕੋਲੇ ਜਾਊਂ। ਇਹ ਸਾਰਿਆਂ ਕੋਲੇ ਜਾਂਦਾ, ਕਿਤੇ ਨਹੀਂ ਰੁਕਦਾ। ਇਹ ਬਹੁਤ ਚੰਗੀ ਗੱਲ ਆ। ਜਾਣਾ ਬਹੁਤ ਔਖਾ, ਤੇਲ ਫੂਕਣਾ ਬਹੁਤ ਔਖਾ, ਫੇਰ ਵੀ ਜਾਂਦਾ। ਤੇ ਜੇ ਜਾ ਕੇ ਗੁਰਦੀਪ ਸਿੰਘ ਹੋਣੀ ਆ ਟੀਮ ਸਾਰੀ ਇਕੱਠੀ ਕਰ ਲੇ, ਅਸੀਂ ਤੁਹਾਡੇ ਨਾਲ ਵਾਅਦਾ ਕਰਦੇ ਆ ਕਿ ਅਸੀਂ ਤੁਹਾਡੇ ਮਗਰ ਖੜ ਕੇ, ਤੁਹਾਡੀ ਮਗਰ ਪੈਰਾਂ ਜੁੱਤੀਆਂ 'ਚ ਖੜ ਕੇ ਸੇਵਾ ਕਰਨ ਨੂੰ ਵੀ ਤਿਆਰ ਆ। ਜਿੱਥੇ ਆਖੋਗੇ ਉੱਥੇ ਜਾਣ ਨੂੰ ਤਿਆਰ ਆ। ਪੰਥ ਨੇ ਨਜ਼ਾਰਾ ਵਿਖਾਤਾ, ਦੋ ਜਿਤਾ ਕੇ ਸਰਬਜੀਤ ਸਿੰਘ ਖਾਲਸਾ, ਅੰਮ੍ਰਿਤਪਾਲ ਸਿੰਘ। ਸਾਡੇ ਕਿਸੇ ਨਾਲ ਮਤਭੇਦ ਹੋ ਸਕਦੇ ਆ, ਪਰ ਪੰਥ ਦੇ ਮਤਭੇਦ ਕਿਸੇ ਨਾਲ ਨਹੀਂ। ਜਿਹੜੇ ਲੋਕਾਂ ਨੇ ਵੋਟਾਂ ਪਾਈਆਂ, ਉਹਨਾਂ ਨੇ ਨਹੀਂ ਵੇਖਿਆ ਸੀ ਕਿ ਸਰਬਜੀਤ ਸਿੰਘ ਕੌਣ ਆ, ਅੰਮ੍ਰਿਤਪਾਲ ਕੌਣ ਆ। ਉਹਨੇ ਵੇਖਿਆ ਪੰਥ, ਪੰਥ ਦੀ ਵਾਰੀ ਆਈ ਆ। ਤੇ ਜੇ ਕਿਤੇ ਮੋਹਕਮ ਸਿਆਂ ਤੂੰ ਦੋ ਚਾਰ ਮਹੀਨੇ ਪਹਿਲਾਂ ਖਾੜਾ ਬੰਨ ਲੈਂਦਾ, ਫਿਰ ਤੂੰ ਉਨਾਨਵੇਂ ਵਾਲੀ ਕਰਨੀ ਸੀ, ਸਾਰਿਆਂ ਨਾਲ ਉਨਾਨਵੇਂ ਵਾਲੀ ਹੋਣੀ ਸੀ। ਇਸ ਕਰਕੇ ਅੱਜ ਵੀ ਹੋਣੀ ਆ, ਹਨੇਰੀ ਆਉਣੀ ਆ, ਹਨੇਰੀ। ਬਿਲਕੁਲ।